ਸੂਬਾ ਪੱਧਰੀ ਡੈਲੀਗੇਟ ਇਜਲਾਸ ਦੇ ਵਿੱਚ ਆਏ ਸਾਰੇ ਪੰਜਾਬ ਦੇ ਵਿੱਚੋਂ ਕਿਸਾਨ, ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸੂਬਾ ਪੱਧਰੀ ਡੈਲੀਗੇਟ ਇਜਲਾਸ ਬਰਨਾਲੇ ਦੇ ਵਿੱਚ ਬੀਬੀ ਪ੍ਰਧਾਨ ਕੌਰ ਦੇ ਗੁਰਦੁਆਰੇ ਦੇ ਵਿੱਚ ਸੱਦਿਆ। ਕਿਉਂ ਸੱਦਣਾ ਪਿਆ? ਤੁਹਾਨੂੰ ਪਤਾ, 21 ਜੂਨ ਨੂੰ ਜਿਹੜੇ ਕਿ ਭਾਜਪਾ ਦੇ ਪਿੱਠੂ ਸੀ, ਉਹਨਾਂ ਇਸੇ ਗੁਰਦੁਆਰੇ ਦੇ ਵਿੱਚ ਮੀਟਿੰਗ ਕਰਕੇ ਸਿਰਫ ਤੇ ਸਿਰਫ 29 ਬੰਦੇ ਸੀ, ਪੰਜਾਬ ਦੀ ਪ੍ਰਧਾਨਗੀ ਸਾਂਭੀ ਆ। ਅਸੀਂ ਉਹਨਾਂ ਨੂੰ ਇਹ ਗੱਲ ਆਖੀ, ਤੁਸੀਂ ਦੱਸੇ ਤੋਂ ਬਿਨਾਂ ਅੰਦਰ ਖਾਤੇ ਮੀਟਿੰਗ ਕਰਕੇ ਇਹ ਫੈਸਲਾ ਲਿਆ। ਹੁਣ ਆਪਾਂ ਡੈਲੀਗੇਟ ਇਜਲਾਸ 24 ਤਰੀਕ ਨੂੰ ਬਰਨਾਲੇ ਦੇ ਵਿੱਚ ਬੀਬੀ ਪ੍ਰਧਾਨ ਗੁਰਦੁਆਰੇ ਦੇ ਵਿੱਚ ਕੀਤਾ ਜਾ ਰਿਹਾ। ਤੁਸੀਂ ਵੀ ਉੱਥੇ ਆਓ, ਕਿਉਂਕਿ ਜੇ ਤੁਹਾਨੂੰ ਲੋਕਾਂ ਨੇ ਫਤਵਾ ਦਿੱਤਾ, ਅਸੀਂ ਤੁਹਾਨੂੰ ਪ੍ਰਧਾਨ ਬਣਾ ਦਿਆਂਗੇ। ਆਖੇ ਤੋਂ ਇੱਥੇ ਆਏ ਨਹੀਂ ਕਹਿੰਦੇ। ਇਸ ਕਰਕੇ ਕਿਸਾਨ ਵੀਰੋ, ਅੱਜ ਆਪਾਂ ਸੂਬਾ ਪੱਧਰੀ ਡੈਲੀਗੇਟ ਇਜਲਾਸ ਜਿਹੜਾ ਕਿ ਬਰਨਾਲੇ ਗੁਰਦੁਆਰਾ ਬੀਬੀ ਪ੍ਰਧਾਨ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸੱਦਿਆ ਹੋਇਆ ਹੈ। ਅੱਜ ਸਾਰੀ ਸਮੁੱਚੀ ਟੀਮ, ਸਮੁੱਚੇ ਡੈਲੀਗੇਟ ਅੱਜ ਗੁਰਦੁਆਰਾ ਸਾਹਿਬ ਆਏ ਹੋਏ ਨੇ। ਇਹਨਾਂ ਦੇ ਵਿੱਚ ਜੋ ਹੀ ਮਤੇ ਪਾਸ ਕਰਨੇ ਨੇ, ਜੋ ਵੀ ਫੈਸਲੇ ਲੈਣੇ ਨੇ, ਉਹ ਸਾਰੇ ਲੋਕਾਂ ਦੀ ਰਾਏ ਦੇ ਨਾਲ ਲੈਣੇ ਨੇ। ਕਿਉਂਕਿ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜਦੋਂ 4 ਜੂਨ ਨੂੰ ਵੋਟਾਂ ਹੋਈਆਂ, ਇਹ 14 ਮਈ ਨੂੰ ਗੁਰਵਿੰਦਰ ਬੱਲਾ ਨੇ ਅਸਤੀਫਾ ਦਿੱਤਾ ਸੀ। ਉਦੋਂ ਪਹਿਲਾਂ ਗੁਰਜੰਟ ਸਿੰਘ ਵਾਲਿਆਂ ਵਾਲੀ, ਜਿਹੜਾ ਭਾਜਪਾ ਦਾ ਪਿੱਠੂ ਹੋ ਗਿਆ, ਭਾਜਪਾ ਦੇ ਨਾਲ ਰਲ ਗਿਆ, ਭਾਜਪਾ ਦੇ ਪ੍ਰਚਾਰ 'ਚ ਗਿਆ, ਉਹਨੂੰ ਜਥੇਬੰਦੀ ਚੋਂ ਖਾਰਜ ਕੀਤਾ ਗਿਆ ਸੀ। ਕਿਉਂਕਿ ਅਸੀਂ ਐਸਕੇਐਮ ਮੰਨਾ ਭਾਜਪਾ ਦਾ ਵਿਰੋਧ ਕਰਦੇ ਸੀ। ਕਿਉਂ ਕਰਦੇ ਸੀ? 750 ਕਿਸਾਨ ਇਹਨਾਂ ਦਿੱਲੀ ਦੇ ਬਾਰਡਰਾਂ ਦੇ ਉੱਤੇ ਸਾਡੇ ਸ਼ਹੀਦ ਕੀਤੇ। ਤੇ ਹੁਣ ਜਦੋਂ ਸਾਡੀਆਂ ਮੰਗਾਂ ਰਹਿੰਦੀਆਂ ਨੂੰ ਜਥੇਬੰਦੀਆਂ ਮਨਾਉਣ ਲਈ ਦਿੱਲੀ ਜਾਂਦੀਆਂ ਸੀ, ਤਾਂ ਰਾਹ ਦੇ ਵਿੱਚ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਤੇ ਕਿੱਲ ਕੱਢ ਕੇ ਰੋਕੇ ਗਏ। ਉਦੋਂ ਸਾਡਾ ਨੌਜਵਾਨ ਸ਼ੁਭਕਰਨ ਵੱਲੋਂ ਸ਼ਹੀਦ ਹੋਇਆ ਗੋਲੀ ਨਾਲ। ਇਸ ਕਰਕੇ ਜਿਹੜੇ ਭਾਜਪਾ ਦੇ ਪਿੱਠੂ ਨੇ, ਉਹਦਾ ਮੁੱਲ ਵੱਟਣਾ ਚਾਹੁੰਦੇ ਸੀ। ਇਸ ਕਰਕੇ ਗੋਬਿੰਦਰ ਬੱਲਮ ਗੁਰਜੰਟ ਵਾਲਿਆਂ ਵਾਲਾ ਜਥੇਬੰਦੀ ਤੋਂ ਖਾਰਜ ਕੀਤਾ ਸੀ। ਤਾਂ ਜਿਹੜਾ ਇਹ ਆਪ ਬਣਿਆ ਹੋਇਆ ਪ੍ਰਧਾਨ ਆ, ਜਿਹੜਾ ਭਾਜਪਾ ਦਾ ਪਿੱਠੂ ਆ, ਨਛੱਤਰ ਸਿੰਘ ਜੈਤੋ, ਇਹਨੂੰ ਕਾਰਨ ਨੋਟਿਸ ਦੇਣ ਦੀ ਤਿਆਰੀ ਕੀਤੀ ਸੀ ਵੀ ਤੂੰ ਇਹ ਗੱਲ ਸਾਨੂੰ ਦੱਸ, ਉਹ ਤਾਂ ਭਾਜਪਾ 'ਚ ਗਏ ਚਲੇ, ਭਾਜਪਾ ਦੀ ਹਮਾਇਤ ਕਰਤੀ, ਭਾਜਪਾ ਨੂੰ ਵੋਟਾਂ ਪਾਤੀਆਂ, ਪ੍ਰਚਾਰ ਕਰਨ ਲੱਗ ਗਏ, ਤੂੰ ਇਹਨਾਂ ਦੀ ਹਮਾਇਤ ਕਿਉਂ ਕਰ ਰਿਹਾ ਹੈ? ਸਾਨੂੰ ਆ ਕੇ ਦੱਸ, ਜੇ ਤੇਰੀ ਵੀ ਕੋਈ ਰਲੀ ਭੁਗਤ ਇਹਦੇ ਨਾਲ ਆ, ਉਹ ਵੀ ਦੱਸ। ਪਰ ਉਹਨੂੰ ਫਿਕਰ ਪੈ ਗਿਆ ਵੀ ਇਹ ਮੈਨੂੰ ਜਥੇਬੰਦੀ ਚੋਂ ਕੱਢਣਗੇ। ਅਸੀਂ ਜਥੇਬੰਦੀ ਚੋਂ ਨਹੀਂ ਸੀ ਕੱਢਦੇ, ਅਸੀਂ ਉਹਦੇ ਤੋਂ ਸਪਸ਼ਟੀਕਰਨ ਲੈਣਾ ਚਾਹੁੰਦੇ ਸੀ ਵੀ ਤੂੰ ਦੱਸ, ਭਾਜਪਾ ਦਾ ਹਮਾਇਤੀ ਆ ਜਾਂ ਕਿ ਐਸਐਮਕੇ ਨਾਲ ਖੜਿਆ ਹੋਇਆ ਹੈ? ਇਸ ਕਰਕੇ ਉਹ ਇੱਕ ਅੰਦਰ ਖਾਤੇ ਇੱਥੇ ਗੁਰੂ ਘਰ ਦੇ ਵਿੱਚ 29 ਬੰਦਿਆਂ ਦੀ ਮੀਟਿੰਗ ਕਰਕੇ ਆਪ ਪ੍ਰਧਾਨ ਬਣ ਚੁੱਕਿਆ ਹੈ। ਅਸੀਂ ਲਿਖਿਆ ਸੀ, ਐਸਕੇਐਮ 'ਚ ਵੀ ਪਾਇਆ ਸੀ, ਉਹਨੂੰ ਵੀ ਸਿੱਧਾ ਕਿਹਾ, ਅੱਜ ਆ ਜਾ ਡੈਲੀਗੇਟ ਇਜਲਾਸ ਦੇ ਵਿੱਚ, ਸੂਬਾ ਪੱਧਰੀ ਇਜਲਾਸ 'ਚ ਆ ਜਾ, ਜੇ ਤੈਨੂੰ ਲੋਕ ਫਤਵਾ ਦੇਣਗੇ ਤਾਂ ਤੈਨੂੰ ਅਸੀਂ ਪ੍ਰਧਾਨ ਬਣਾ ਦਿਆਂਗੇ। ਪਰ ਆਇਆ ਨਹੀਂ। ਅੱਜ ਫੈਸਲੇ ਲੈਣੇ ਨੇ, ਆਹ ਡੈਲੀਗੇਟ ਇਜਲਾਸ ਦੇ ਵਿੱਚ ਲੈਣੇ ਨੇ। ਜੋ ਡੈਲੀਗੇਟ ਇਜਲਾਸ ਪਾਸ ਕਰੂਗਾ, ਉਹੋ ਹੀ ਅਸੀਂ ਲਾਗੂ ਕਰਾਂਗੇ। ਇਸ ਕਰਕੇ ਅੱਜ ਆਪਾਂ ਸਮੁੱਚੀ ਪੰਜਾਬ ਦੀ ਟੀਮ ਚੁਣਨੀ ਆ, ਸਮੁੱਚੇ ਜ਼ਿਲ੍ਹਿਆਂ ਦੇ ਆਗੂ ਚੁਣਨੇ ਨੇ, ਇੱਥੇ ਡੈਲੀਗੇਟ ਇਜਲਾਸ ਦੇ ਵਿੱਚ ਚੁਣਨੇ ਨੇ। ਉਹਨਾਂ ਨੇ ਕਿੱਡਾ ਵੱਡਾ ਗੱਪ ਮਾਰਿਆ ਇਸ ਗੁਰੂ ਘਰ ਦੇ ਵਿੱਚ। ਕਹਿੰਦੇ ਜੀ ਬਠਿੰਡੇ ਜ਼ਿਲ੍ਹੇ ਦਾ ਪ੍ਰਧਾਨ ਵੀ ਆ ਗਿਆ, ਮੋਗੇ ਜ਼ਿਲ੍ਹੇ ਦਾ ਪ੍ਰਧਾਨ ਵੀ ਆ ਗਿਆ।
ਮਾਨਸਾ ਜ਼ਿਲ੍ਹੇ ਦਾ ਪ੍ਰਧਾਨ ਵੀ ਆ ਗਿਆ, ਮੁਕਤਸਰ ਦੇ ਵੀ ਆ ਗਏ। ਮੈਂ ਪੁੱਛਣਾ ਚਾਹੁੰਦਾ, ਤੁਹਾਡੇ ਕੋਲੇ ਕਿਹੜੇ ਪ੍ਰਧਾਨ ਸੀ ਉਹ? ਅੱਜ ਆਏ ਨੇ ਸਾਰੇ ਦੇ ਸਾਰੇ, ਅੱਜ ਆਏ ਨੇ ਸਮੁੱਚੇ ਜ਼ਿਲ੍ਹਿਆਂ ਦੇ ਪ੍ਰਧਾਨ। ਅੱਜ ਆਈ ਆ ਸਾਡੀ ਪੰਜਾਬ ਦੀ ਐਗਜ਼ੈਕਟਿਵ। ਅੱਜ ਫੈਸਲੇ ਲਵਾਂਗੇ ਲੋਕਾਂ ਦੀ ਕਚਹਿਰੀ ਦੇ ਵਿੱਚ, ਲੜ ਕਰਕੇ ਲਵਾਂਗੇ। ਜੇਕਰ ਅੱਜ ਦੇ ਫੈਸਲੇ ਦੇ ਵਿੱਚ ਅਸੀਂ ਲੋਕਾਂ ਦੀ ਸਹਿਮਤੀ ਦੇ ਨਾਲ ਪਾਸ ਕਰਾ ਕੇ ਜਿਹੜੇ ਤਿੰਨ ਬੰਦੇ ਨੇ, ਨਛੱਤਰ ਸਿੰਘ ਜੈਤੋ, ਜਗਸੀਰ ਸਿੰਘ ਸਾਦਿਕ, ਬਖਤੌਰ ਸਿੰਘ ਸਾਦਿਕ, ਤਿੰਨੇ ਜਥੇਬੰਦੀ ਚੋਂ ਖਾਰਜ ਕਰਾਂਗੇ, ਕਿਉਂਕਿ ਇਹਨਾਂ ਨੇ ਜਥੇਬੰਦੀ ਦੇ ਵਿੱਚ ਫੁੱਟ ਪਾਊ ਕਾਰਵਾਈ ਕੀਤੀ, ਜਥੇਬੰਦੀ ਦੇ ਵਿੱਚ ਘਿਨਾਉਣੀਆਂ ਹਰਕਤਾਂ ਕਰਕੇ ਜਥੇਬੰਦੀ ਦਾ ਵੱਡਾ ਨੁਕਸਾਨ ਕੀਤਾ। ਅੱਜ ਇਹ ਫੈਸਲੇ ਲੈਣੇ ਨੇ। ਨਾਲ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ, ਅੱਜ ਆਪਾਂ ਸਮੁੱਚੀ ਪੰਜਾਬ ਦੀ ਟੀਮ ਚੁਣਨੀ ਆ, ਜਿਹੜੇ ਕਿ ਆਪਾਂ ਅੱਜ ਇਸ ਗੁਰੂ ਘਰ ਦੇ ਵਿੱਚ 6-7 ਜ਼ਿਲ੍ਹੇ ਇਕੱਠੇ ਹੋਏ ਆ, ਉਹਨਾਂ ਦੇ ਵਿੱਚੋਂ ਪੰਜਾਬ ਦੀ ਐਗਜ਼ੈਕਟਿਵ ਚੁਣਨੀ ਆ, ਉੱਥੋਂ ਪਾਸ ਕਰਕੇ ਉਹ ਨੁਮਾਇੰਦੇ ਚੁਣਨੇ ਨੇ। ਇੱਥੇ ਹੀ ਅੱਜ ਫੈਸਲਾ ਹੋਣਾ ਹੈ ਵੀ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਇੱਥੇ ਹੀ ਅੱਜ ਡਿਕਲੇਅਰ ਕਰਕੇ ਕਰਨੇ ਨੇ। ਇਸ ਕਰਕੇ ਅੱਜ ਆਪਾਂ ਸੂਬਾ ਪੱਧਰੀ ਇਜਲਾਸ ਬਰਨਾਲੇ ਦੇ ਵਿੱਚ ਬੀਬੀ ਪ੍ਰਧਾਨ ਦੇ ਗੁਰਦੁਆਰੇ ਦੇ ਵਿੱਚ ਸੱਦਿਆ ਹੋਇਆ। ਇਸ ਕਰਕੇ ਮੈਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ, ਹਰ ਇੱਕ ਬੰਦਾ, ਹਰ ਇੱਕ ਜ਼ਿਲ੍ਹੇ ਦਾ ਆਗੂ ਆਪਦਾ ਪੱਖ ਰੱਖ ਸਕਦਾ ਹੈ, ਆਪਣੀ ਗੱਲ ਕਰ ਸਕਦਾ ਹੈ। ਜਿਹੜੀਆਂ ਕਿ ਇਹਦੇ 'ਚ ਸੋਧਾਂ ਕਰਨੀਆਂ ਹੋਣ, ਨਾ ਕਰਨੀਆਂ ਹਨ, ਉਹ ਵੀ ਦੱਸ ਸਕਦੇ ਨੇ। ਪਰ ਮੈਂ ਆਪਣੇ ਕਹਿਣਾ ਚਾਹੁੰਦਾ, ਗੁਰੂ ਘਰ ਦੇ ਵਿੱਚ, ਆਪਣੇ ਖਲੜੇ ਦੇ ਵਿੱਚ, ਆਪਣੇ ਸੰਵਿਧਾਨ ਦੇ ਤਹਿਤ ਚੱਲੂੰਗਾ। ਸੰਵਿਧਾਨ ਤੋਂ ਬਾਹਰ ਕੋਈ ਵੀ ਗੱਲ ਨਹੀਂ ਚੱਲਣ ਦਊਂਗਾ ਤੇ ਨਾ ਹੀ ਮੈਂ ਚੱਲੂੰਗਾ। ਇਸ ਕਰਕੇ ਅੱਜ ਆਪਾਂ ਬਰਨਾਲੇ ਦੀ ਧਰਤੀ ਦੇ ਉੱਤੇ ਬੀਬੀ ਪ੍ਰਧਾਨ ਗੁਰਦੁਆਰੇ ਦੇ ਵਿੱਚ ਡੈਲੀਗੇਟ ਇਜਲਾਸ ਸੱਦਿਆ ਹੋਇਆ ਹੈ, ਸੂਬਾ ਪੱਧਰੀ ਡੈਲੀਗੇਟ ਇਜਲਾਸ। ਜੋ ਫੈਸਲੇ ਇਹਦੇ ਚ ਹੋਣਗੇ, ਉਹਨਾਂ ਨੂੰ ਸਮੁੱਚੇ ਲੋਕਾਂ ਤੋਂ, ਸਮੁੱਚੇ ਡੈਲੀਗੇਟਾਂ ਤੋਂ ਮਾਨਤਾ ਦਵਾ ਕੇ ਪਾਸ ਕਰਾਂਗੇ। ਹੁਣ ਮੈਂ ਇੱਕ ਬੇਨਤੀ ਕਰੂੰਗਾ, ਵੀ ਹੁਣ ਆਪਾਂ ਜਿਹੜੇ ਜ਼ਿਲ੍ਹਿਆਂ ਦੇ ਕੁਝ ਆਗੂ ਨੇ, ਸਾਰੇ ਦੇ ਸਾਰੇ ਪੰਜਾਬ ਦੀ ਟੀਮ ਇੱਕ ਪਾਸੇ ਹੋ ਕੇ ਆਪਾਂ ਮੀਟਿੰਗ ਕਰਾਂਗੇ। ਉਹਦੇ ਵਿੱਚ ਜਿਹੜੀ ਅਗਲੀ ਰਣਨੀਤੀ ਤਿਆਰ ਕਰਨੀ ਆ, ਜਿਹੜੀ ਲੋਕਾਂ ਦੇ ਵਿੱਚ ਲਿਆਉਣੀ ਆ, ਉਹਨੂੰ ਪਾਸ ਕਰਾਂਗੇ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਜਿਹੜੀ ਸੂਬਾ ਟੀਮ ਪਹਿਲਾਂ ਚੁਗੀ ਹੋਈ ਆ, ਜਿਹਦੇ ਵਿੱਚ ਭੁਪਿੰਦਰ ਸਿੰਘ ਕੋਟ ਦੁੰਨੂ ਵਿੱਤ ਖਜ਼ਾਨਚੀ ਕਹਿ ਲਓ ਜਾਂ ਖਜ਼ਾਨਚੀ ਕਹਿ ਦਿਓ, ਸੁਖਵੀਰ ਸਿੰਘ ਮਧੇਰ ਪ੍ਰੈਸ ਸਕੱਤਰ ਆ, ਉਹਨਾਂ ਨੂੰ ਬੇਨਤੀ ਕਰਦਾ, ਦੋਹੇ ਜਣੇ ਤੁਸੀਂ ਹੋਰ ਜ਼ਿਲ੍ਹਿਆਂ ਦੇ ਪ੍ਰਧਾਨ, ਜਿਵੇਂ ਕਿ ਬਠਿੰਡੇ ਜ਼ਿਲ੍ਹੇ ਦਾ ਪ੍ਰਧਾਨ ਹਰਮਿੰਦਰ ਸਿੰਘ ਬੱਲੋ, ਮਾਨਸਾ ਜ਼ਿਲ੍ਹੇ ਦਾ ਪ੍ਰਧਾਨ ਮਲਕੀਤ ਸਿੰਘ ਜੋੜਕੀਆਂ, ਮੋਗੇ ਜ਼ਿਲ੍ਹੇ ਦਾ ਪ੍ਰਧਾਨ ਦਰਸ਼ਨ ਸਿੰਘ ਮੰਧੇਰ, ਫਰੀਦਕੋਟ ਦਾ ਸੀਨੀਅਰ ਮੀਤ ਪ੍ਰਧਾਨ ਗੁਰਚਰਨ ਸਿੰਘ ਕੋਨੀ ਤੇ ਹੋਰ ਵੀ ਜਿਹੜੇ ਸਾਡੇ ਆਗੂ ਸਾਹਿਬਾਨ ਬਲਾਕਾਂ ਦੇ ਆਏ ਹੋਏ ਨੇ, ਉਹਨਾਂ ਨੂੰ ਵੀ ਬਾਅਦ ਚ ਸੱਦਾਂਗੇ। ਪਹਿਲਾਂ ਅਸੀਂ ਡਿਸਕਸ ਕਰਕੇ ਜੋ ਫੈਸਲਾ ਲੈਣਾ ਹੈ ਜਾਂ ਲੋਕਾਂ ਦੀ ਕਚਹਿਰੀ ਦੇ ਵਿੱਚ ਲਿਆਉਣਾ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਹੁਣ ਮੈਂ ਬੇਨਤੀ ਕਰਦਾ ਕਿ ਆਪਾਂ ਸਟੇਜ ਜਿਹੜੀ ਆ ਬਾਅਦ ਚ ਚਲਾਵਾਂਗੇ। ਪਹਿਲਾਂ ਜਿਹੜੀਆਂ ਵੀ ਆਪਾਂ ਆਪਣੀਆਂ ਕਾਰਵਾਈਆਂ ਕਰਨੀਆਂ ਨੇ, ਉਹਨਾਂ ਨੂੰ ਪਿੱਛੇ ਬਹਿ ਕੇ ਆਪਾਂ ਗੱਲਬਾਤ ਦੇ ਅਸੀਂ।